ਸੋ Firozpur ਦੇ ਕਿੱਲਿਆਂਵਾਲਾ ਚੌਕ ਵਿਖੇ ਨਿਤ ਦਿਨ ਹਾਦਸੇ ਵਾਪਰਦੇ ਰਹਿੰਦੇ ਨੇ। ਅੱਜ ਪਿੰਡ ਜਲ ਤੋਂ ਅੰਮ੍ਰਿਤਸਰ ਜਾ ਰਿਹਾ ਕੇਲਿਆਂ ਦਾ ਭਰਿਆ ਹੋਇਆ ਟਰੱਕ ਕਿਲੇਵਾਲਾ ਚੌਕ ਵਿਖੇ ਪਲਟ ਗਿਆ ਤੇ ਟਰੱਕ ਦੇ ਵਿੱਚੋਂ ਕੇਲਿਆਂ ਦੀਆਂ ਸਾਰੀਆਂ ਗੱਡੀਆਂ ਹੇਠਾਂ ਡਿੱਗ ਪਈਆਂ। ਇਸ ਹਾਦਸੇ ਦੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ। ਉਕਤ ਟਰੱਕ ਚਾਲਕ ਸੰਦੀਪ ਸਿੰਘ ਨੇ ਦੱਸਿਆ ਕਿ ਰਾਤ ਸਮੇਂ ਉੱਥੋਂ ਲੰਘ ਰਹੇ ਲੋਕਾਂ ਨੂੰ ਬਚਾਉਂਦੇ ਹੋਏ ਇਹ ਟਰੱਕ ਪਲਟ ਗਿਆ ਸੀ।
ਇਹ ਸਰ ਜਲਗਾਉਂ ਤੋਂ ਭਰ ਕੇ ਆਏ ਆ, ਅੰਮ੍ਰਿਤਸਰ ਦਾ ਮਾਲ ਹੈ। ਹਾਂਜੀ, ਸਵੇਰੇ ਇੱਥੇ ਤਿੰਨ ਕੁ ਵਜੇ, ਸਾਢੇ ਤਿੰਨ ਵਜੇ ਤੇ ਮੈਨੂੰ ਇੱਥੇ ਦਿਖਾਈ ਦਿੱਤੇ ਚਾਰ ਜਾਣੇ ਬੈਠੇ ਫੁੱਟਬਾਰੀ 'ਤੇ। ਮੈਂ ਸੋਚਿਆ ਸਰ ਕੋਈ ਮੇਲਾ ਚੱਲਣ ਡਿਆ ਤੇ ਸ਼ਰਧਾਲੂ ਬੈਠੇ ਨੇ। ਉਹ ਗੱਡੀ ਨੇੜੇ ਆ ਗਈ ਤੇ ਉੱਠ ਕੇ ਆਪਣਾ ਤੇ ਰੋਡ ਪਾਰ ਕਰਨ ਲੱਗੇ। ਬਸ ਉਹਨਾਂ ਨੂੰ ਬਚਾਉਣ ਦੇ ਕਰਕੇ ਗੱਡੀ ਜਿਹੜੀ ਕੰਟਰੋਲ ਤੋਂ ਬਾਹਰ ਹੋ ਗਈ।
ਇਹ ਹੋਇਆ ਕਿਤੇ Firozpur ਹੋਇਆ ਜੀ?
ਹਾਂਜੀ, Firozpur ਜੀ।
ਕਿੰਨੇ ਵਜੇ ਦੀ ਘਟਨਾ? ਤਿੰਨ ਵਜੇ?
ਤਿੰਨ ਸਾਢੇ ਤਿੰਨ ਵਜੇ, ਹਾਂਜੀ।
ਤੇ ਕੇਲੇ ਨਾਲ ਭਰਿਆ ਹੋਇਆ ਸੀ ਟਰੱਕ?
ਹਾਂਜੀ, ਕੇਲੇ ਨੂੰ।
ਤੇ ਤੁਹਾਡੇ ਤੁਸੀਂ ਇਕੱਲੇ ਹੀ?
ਹਾਂਜੀ, ਇਕੱਲਾ ਹੀ।
ਤੇ ਕੋਈ ਨੁਕਸਾਨ ਤਾਂ ਨਹੀਂ ਹੋਇਆ ਹੋਰ?
ਨਹੀਂ, ਬਾਕੀ ਇਹ ਗੱਡੀ ਦਾ ਹੀ ਹੈ ਨੁਕਸਾਨ, ਆਪਣਾ ਬਚਾਅ, ਆਪਣੇ ਨਹੀਂ ਸੱਟ ਫੇਟ ਲੱਗੀ, ਬਚਾਅ ਹੋ ਗਿਆ।
ਤੇ ਕੀ ਨਾਮ ਹੈ ਸਰ ਤੁਹਾਡਾ?
ਸੰਦੀਪ ਸਿੰਘ।